ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਠੀਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਅਸੀਂ ਲੱਗ ਪਏ ਹਾਂ ਦੀਵਾਲੀ ਦੀਆਂ ਸਫਾਈਆਂ ਕਰਨ ਤੇ ਕੰਮ ਹੋ ਗਿਆ ਵਾ ਸ਼ੁਰੂ ਸਾਡਾ। ਤੇ ਆਪਾਂ ਲੈ ਆ ਹਥਿਆਰ ਆਪਣੇ ਕੱਸ ਤੇ ਲੱਗ ਪਏ ਆ ਸਫਾਈਆਂ ਕਰਨ। ਤੇ ਸਫਾਈਆਂ ਬਾਅਦ ਚ ਕਰਨੇ ਆ, ਪਹਿਲਾਂ ਇਹਨਾਂ ਦੇ ਕਵਰ ਲਾਹ ਲਏ ਆ ਸੋਫਿਆਂ ਦੇ ਤੇ ਉਹਨਾਂ ਨੂੰ ਆਪਾਂ ਧੋ ਬਣਾ ਕੇ ਰੱਖ ਲਾਂਗੇ ਤੇ ਉਹਨਾਂ ਨੂੰ ਇੱਕ ਕੱਪੜੇ ਦੇ ਵਿੱਚ ਬੰਨ੍ਹ ਕੇ, ਪੰਡ ਬੰਨ੍ਹ ਕੇ ਰੱਖ ਲਾਂਗੇ। ਤੇ ਪਹਿਲਾਂ ਆਪਾਂ ਇਹਨਾਂ ਸੋਫਿਆਂ ਦੇ ਕਵਰ ਧੋ ਲਈਏ ਤੇ ਉਹ ਲਾਹ ਕੇ ਆਹ ਰੱਖੇ ਆ ਕਵਰ। ਤੇ ਫਿਰ ਟੱਬ ਲੈਣ ਗਿਆ ਵਾ ਛੱਤ ਤੋਂ ਤੇ ਉਹ ਫਿਰ ਆਪਾਂ ਧੋਨੇ ਉਹਨਾਂ ਨੂੰ। ਦੂਜਾ ਇੱਧਰ ਵੀ ਆਪਣਾ ਸਾਰਾ ਹੀ ਖਲਾਰਾ ਪਿਆ ਵਾ, ਛੱਤਾਂ ਛੁੱਤਾਂ ਝਾੜਨੀਆਂ ਵਾ ਤੇ ਕੰਮ ਆਪਣਾ ਚੱਲਣ ਡਿਆ, ਜਾਰੀ ਆ। ਹੁਣ ਪੈਪ ਲੈਨੇ ਆ ਲਾਹ। ਲੱਭ ਗਿਆ ਵਾ? ਬੱਲੇ ਬੱਲੇ, ਟੱਬ ਦੀ ਤੇ ਬਹੁਤ ਮੰਦੀ ਹਾਲਤ ਹੋਈ ਪਈ, ਰੰਗ ਵੀ ਫੇਂਟ ਹੋਇਆ ਪਿਆ।
ਧੁੱਪੇ ਪਿਆ।
ਧੁੱਪੇ ਪਿਆ ਸੀ? ਹਾਂ, ਪਤਾ ਨਹੀਂ ਕਿੱਦਣ ਦਾ ਕੱਢਿਆ ਵਾ। ਤੇ ਇੱਧਰਲੇ ਕਮਰਿਆਂ ਚੋਂ ਕਰ ਲਈਆਂ ਵਾ ਸਫਾਈਆਂ, ਇੱਧਰ ਦਾ ਲੀੜਾ ਤਾਂ ਧੋ ਕੇ ਸੁੱਟਿਆ ਵਾ ਅੰਦਰ, ਸਾਂਭਣ ਵਾਲਾ ਵਾ। ਤੇ ਆਹ ਕੰਬਲ ਕੁੰਬਲ ਚੁੱਕ ਕੇ ਤੇ ਅਜੇ ਆਪਾਂ ਮਤਲਬ ਕਰਨੀ ਆ ਸਫਾਈ। ਤੇ ਕੰਬਲਾਂ ਦੀ, ਮਤਲਬ ਕੰਬਲ ਹੀ ਧੋਣੇ ਆ ਤੇ ਕਮਰਿਆਂ ਦੀ ਸਫਾਈ ਤੇ ਹੋ ਗਈ ਆ ਸਾਰੀ। ਤੇ ਇੱਧਰ ਤੁਸੀਂ ਵੇਖ ਸਕਦੇ ਜੇ ਬਾਬਾ ਜੀ ਦਾ ਰੂਮ, ਇਹ ਪੂਰਾ ਸਾਫ਼ ਕਰ ਲਿਆ ਵਾ, ਇਹਦੇ ਵਿੱਚ ਕੋਈ ਇਹੋ ਜਿਹੀ ਹੈਗਾ ਨਹੀਂ ਆ, ਸਫਾਈ ਵਾਲਾ ਕੰਮ ਰਹਿ ਗਿਆ। ਕਿਚਨ ਦੀ ਛੱਤ ਦਾ ਪ੍ਰੋਪਰ ਉੱਪਰੋਂ ਕੰਮ ਹੋ ਚੁੱਕਾ ਵਾ ਸਾਰਾ ਹੀ, ਤੇ ਬਾਕਸੇ ਰਹਿ ਗਏ ਸਾਫ਼ ਕਰਨ ਵਾਲੇ, ਤੇ ਆਹ ਥੱਲੜਾ ਏਰੀਆ ਸਾਰਾ ਹੀ ਰਹਿ ਗਿਆ ਸਾਫ਼ ਕਰਨ ਵਾਲਾ, ਕਿਉਂਕਿ ਪੌੜੀ ਦਾ ਕੰਮ ਸੀ, ਪੌੜੀ ਫਿਰ ਕਿਰਾਏ ਤੇ ਲਿਆਂਦੀ ਸੀ ਤੇ ਫਿਰ ਅਸੀਂ ਉੱਪਰਲਾ ਛੱਤ ਦਾ ਕੰਮ ਸਾਰਾ ਕੰਪਲੀਟ ਕਰ ਲਿਆ ਵਾ। ਇੱਕ ਇਹਦੇ ਵਿੱਚ ਇਹ ਵਾ ਵੀ ਇਹ ਤੇ ਤੱਤੇ ਪਾਣੀ ਦੇ ਨਾਲ ਸਫਾਈ ਕਰਨੀ ਪਈ ਆ। ਉਹ ਇਸ ਕਰਕੇ ਕਰਨੀ ਪਈ ਆ ਕਿਉਂਕਿ ਇਹਦੇ ਵਿੱਚ ਥੰਧਿਆਈ ਜ਼ਿਆਦੀ ਆ, ਕਿਉਂਕਿ ਰੋਟੀ ਪਾਣੀ, ਸਬਜ਼ੀ ਪਾਣੀ ਬਣਦਾ ਵਾ, ਰੋਟੀ ਚੋਪੜੀ ਜਾਂਦੀ, ਫਿਰ ਸਾਰਾ ਜਿਹੜਾ ਉਹਦਾ ਧੂੰਆਂ ਵਾ ਨਾ, ਉਹ ਛੱਤਾਂ ਦੇ ਨਾਲ ਚੜ੍ਹਦਾ ਵਾ। ਵੇਖ ਸਕਦੇ ਹੋ ਵੀ ਕਿਤੇ ਕਿਤੇ ਦਾਗ ਝਾਕਦੇ ਨੇ ਥੰਧਿਆਈ ਦੇ ਅਜੇ ਵੀ। ਤੇ ਇਹ ਆਪਾਂ ਹੁਣ ਇਹਦੇ ਵਿੱਚ ਹੋਰ ਇਹ ਤੋਂ ਵੱਧ ਕੁਛ ਕਰ ਨਹੀਂ ਸਕਦੇ, ਕਿਉਂਕਿ ਪੇਂਟ ਤੇ ਅਜੇ ਕਰਾ ਨਹੀਂ ਸਕਦੇ ਇਹਨੂੰ। ਤੇ ਚਲੋ, ਹੋ ਸਕਦਾ ਜੇ ਇੱਕ ਅੱਧੀ ਵਾਰ ਫੇਰ ਕਰ ਲਈਏ, ਸਾਰਾ ਕੰਪਲੀਟ ਕਰਕੇ ਫੇਰ ਆ ਜਾਵਾਂਗੇ ਕਿਚਨ ਦੇ ਵਿੱਚ। ਤੇ ਆਹ ਚੀਜ਼ਾਂ ਸਾਰੀਆਂ ਖਰਾਬ ਹੋਈਆਂ ਪਈਆਂ ਵਾ ਹੁਣ। ਤੇ ਬਾਕੀ ਕਿਚਨ ਦਾ ਕੰਮ ਥੱਲੇ ਵਾਲਾ ਰਹਿ ਗਿਆ, ਬਾਕਸੇ ਰਹਿ ਗਏ ਆ ਸਾਫ਼ ਕਰਨ ਵਾਲੇ, ਵਿੱਚੋਂ ਬਰਤਨ ਕੱਢ ਕੇ ਸਾਫ਼ ਕਰਨ ਵਾਲੇ ਆ। ਤੇ ਬਾਕੀ ਕੰਮ ਹੋ ਗਿਆ, ਇੱਧਰੋਂ ਸਾਰਾ ਆਪਣਾ ਨਿਬੜ ਗਿਆ ਵਾ ਇੱਕ ਤਰ੍ਹਾਂ।
ਲਓ ਜੀ, ਸਾਡੇ ਦੂਜੇ ਕੰਬਲ ਦੀ ਵੀ ਵਾਰੀ ਆ ਗਈ ਆ। ਵੇਖੋ ਕਿੰਨੇ ਗੰਦੇ ਕੱਪੜੇ ਹੋਏ ਆ ਖੇਹ ਘੱਟੇ ਦੇ ਨਾਲ। ਤੇ ਇੱਧਰ ਨਾਲ ਲੱਗਦੀ ਮਸ਼ੀਨ ਵੀ ਲਾਈ ਆ ਤੇ ਸੋਫਿਆਂ ਦੇ ਕਵਰ ਇਹਦੇ ਵਿੱਚ ਪਾਏ ਆ। ਤੇ ਇੱਧਰ ਇੱਕ ਕਵਰ ਧੋ ਲਿਆ ਵਾ ਤੇ ਇੱਕ ਕੰਬਲ ਧੋ ਕੇ ਰੱਖ ਲਿਆ ਵਾ। ਤੇ ਹੁਣ ਇਹਨਾਂ ਨੂੰ ਨੁੱਚੜਨ ਵਾਸਤੇ ਚੇਅਰ ਦੇ ਉੱਤੇ ਰੱਖ ਦਿੱਤਾ ਤੇ ਹੁਣ ਇਹ ਨੁੱਚੜ ਜਾਣਗੇ, ਫੇਰ ਇਹਨਾਂ ਨੂੰ ਹੌਲੀ ਜਿਹੀ ਟੱਬ 'ਚ ਪਾ ਕੇ ਕੋਠੇ ਤੇ ਛੱਡ ਕੇ ਆਵਾਂਗੇ। ਤੇ ਇੱਧਰ ਆਪਣੇ ਕਮਰੇ ਦੀ ਹੋਣ ਡਈ ਆ ਸਫਾਈ ਤੇ ਜੋ ਵੀ ਕੰਮ ਕਰਨ ਡਿਆ ਵਾ, ਉਹ ਕਹਿੰਦਾ ਕਿ ਮੈਂ ਵੀਡੀਓ ਦੇ ਵਿੱਚ ਨਹੀਂ ਆਉਣਾ ਚਾਹੁੰਦਾ, ਪੈਰ ਲੈ ਆਇਓ ਮੇਰੇ, ਕੋਈ ਗੱਲ ਨਹੀਂ। ਤੇ ਇੱਧਰ ਆਪਣਾ ਡਰਾਇੰਗ ਰੂਮ ਦੀ ਹੋਣ ਡਈ ਆ ਸਫਾਈ ਤੇ ਦੋ ਸੋਫੇ ਰਹਿਣ ਦਿੱਤੇ ਇੱਧਰ, ਇਹਦੇ ਇੱਕ ਸੋਫਾ ਕੱਢ ਦਿੱਤਾ ਵਾ ਤੇ ਇੱਕ ਸੋਫਾ, ਦੋ ਸੋਫੇ ਇੱਧਰ ਕਰ ਦਿੱਤੇ ਆ, ਇੱਧਰ ਐਲ ਬਣਾ ਦਿੱਤੀ ਆ। ਲਓ ਜੀ, ਕੱਪੜੇ ਸਾਡੇ ਗਏ ਆ ਧੁੱਪ ਸਾਰੇ ਗਰਮ ਤੇ ਘਰ ਆਈ ਧੋਬੀ ਘਾਟ ਬਣਾਇਆ ਵਾ। ਧੋਬੀ ਸਾਡਾ ਸਾਨੂੰ ਵੀ ਮਖੌਲ ਕਰਦਾ। ਲਓ ਜੀ, ਸਾਡਾ ਕੰਮ ਗਿਆ ਹੋ, ਹੁਣ ਅਸੀਂ ਕਰਾਂਗੇ ਸਫਾਈਆਂ। ਸਿਰਫ ਇਹੋ ਹੀ ਦੋ ਛਾੜ ਹੋਰ ਰਹਿ ਗਏ ਆ। ਲਓ ਜੀ, ਕੋਠੇ ਦਾ ਵਿਊ ਵੀ ਵੇਖ ਸਕਦੇ ਤੁਸੀਂ। ਦੋ, ਇੱਕ ਛਾੜ ਤੇ ਇੱਕ ਕੰਬਲ ਉਹ ਪਾਤਾ। ਤੇ ਇੱਧਰ ਸਾਡੇ ਪਿੰਡ ਦਾ ਵਿਊ ਵੇਖੋ, ਪਿੰਡ ਸਾਡੇ ਦਾ। ਇੱਕ ਧੋ ਕੇ ਇੱਧਰ ਪਾਤਾ। ਧੁੱਪ ਦਾ ਬਦਲਣ ਡਿਆ ਹੁਣ, ਧੁੱਪ ਮਾਰ ਗਈ ਪਲਟੀ। ਲਓ ਜੀ, ਸਾਡੀਆਂ ਦੀਵਾਲੀ ਦੀਆਂ ਸਫਾਈਆਂ ਹੋ ਗਈਆਂ ਕੰਪਲੀਟ ਤੇ ਅਸੀਂ ਹੋ ਗਏ ਆਂ ਹੁਣ ਦੀਵਾਲੀ ਦੀਆਂ ਕਰਕੇ ਸਫਾਈਆਂ ਵਿਹਲੇ ਤੇ ਫਾਈਨਲੀ ਸਾਡਾ ਕੰਮ ਗਿਆ ਨਿਬੜ। ਤੇ ਇੱਧਰਲਾ ਕਮਰਾ ਵੀ ਸਾਡਾ ਹੋ ਗਿਆ ਵਾ। ਬਸ ਹੁਣ ਅਸੀਂ ਹਰ ਇੱਕ ਜਗ੍ਹਾ ਦੀ ਸੈਟਿੰਗ ਕਰਨੀ ਆ, ਜਿਵੇਂ ਜਿਵੇਂ ਸਮਾਨ ਕਵਰ ਲਾਏ ਆ, ਉਵੇਂ ਉਵੇਂ ਚੜ੍ਹਾਉਣੇ ਆ ਤੇ ਤੁਹਾਨੂੰ ਸਾਰੀ ਉਹ ਵੀਡੀਓ ਵਿਖਾਈ ਜਾਊਗੀ ਵਲੌਗ ਦੇ ਵਿੱਚ। ਲਓ ਜੀ, ਕੰਮ ਕਰ ਕਰਕੇ ਸਾਰੇ ਜਣੇ ਥੱਕ ਗਏ ਅੱਜ। ਫੇਰ ਲਿਆਂਦੇ ਸ਼ਾਮ ਨੂੰ ਆਂਡੇ ਤੇ ਸਪਰਿੰਗ ਰੋਲ। ਸਪਰਿੰਗ ਰੋਲ ਤੇ ਖਾ ਲਏ ਆ ਤੇ ਆਂਡੇ ਸਾਡੇ ਰਹਿ ਗਏ ਆ ਖਾਣ ਵਾਲੇ। ਇਹੀ ਅੱਜ ਸਾਡਾ ਅੱਜ ਦਾ ਵਲੌਗ ਆ। ਤੁਸੀਂ ਦੇਖ ਸਕਦੇ ਜੋ ਅੱਜ ਸਾਡੇ ਘਰ ਦੀ ਸਫਾਈ, ਅਸੀਂ ਅੱਜ ਦੀਵਾਲੀ ਦੀ ਸਾਰੀ ਸਫਾਈ ਕਰ ਦਿੱਤੀ ਆ। ਦੀਵਾਲੀ ਦੀਆਂ ਸਫਾਈਆਂ ਕਰਕੇ ਹੋ ਗਏ ਅਸੀਂ ਫ੍ਰੀ ਟਾਈਮ ਦੇ ਨਾਲ ਹੀ।